ਜੰਮੂ ਕਸ਼ਮੀਰ ਦੇ ਰਾਜੌਰੀ ਜ਼ਿਲ੍ਹੇ ਦੇ ਨੋਸ਼ਾਰਾ ਸੈਕਟਰ ਵਿੱਚ ਬਾਰੂਦੀ ਸਰੰਗ ਵਿੱਚ ਵਿਸਫੋਟ ਹੋਣ ਨਾਲ ਲੁਧਿਆਣਾ ਦੇ ਕਸਬਾ ਮਲੋਤ ਦਾ ਰਹਿਣ ਵਾਲਾ ਅਜੇ ਸਿੰਘ 23 ਸਾਲ ਦਾ ਸ਼ਹੀਦ ਹੋ ਗਿਆ ਤੇ ਅਗਨੀਵੀਰ ਦਾ ਅੱਜ ਉਸਦੇ ਪਿੰਡ ਦੇ ਵਿੱਚ ਸਰਕਾਰੀ ਸਨਮਾਨਨਾ ਦਿਨ ਦਾ ਸੰਸਕਾਰ ਕੀਤਾ ਗਿਆ ਇਸ ਸੰਸਕਾਰ ਤੇ ਡੀਸੀ ਲੁਧਿਆਣਾ ਤੋਂ ਇਲਾਵਾ ਹੋਰ ਕਈ ਸਿਆਸੀ ਨੇਤਾ ਪਹੁੰਚੇ ਅਜੇਵੀਰ ਬੇहद ਗਰੀਬ ਪਰਿਵਾਰ ਨਾਲ ਸੰਬੰਧ ਸੀ ਤੇ ਕਰੀਬੀ ਦੇ ਵਿੱਚ ਮਿਹਨਤ ਕਰਕੇ ਫਰਵਰੀ 2022 ਵਿੱਚ ਅਗਨੀਵੀਰ ਭਰਤੀ ਹੋਇਆ ਸੀ ਬਰਹਾਲ ਪਰਿਵਾਰ ਨੇ ਹੁਣ ਸਰਕਾਰ ਤੋਂ ਮਦਦ ਦੀ ਅਪੀਲ ਕੀਤੀ ਹੈ ਤੁਹਾਡੇ ਬੇਟੇ ਕਿੱਥੇ ਛੇਡ ਹੋਏ ਸੀ ਮੇਰੇ ਕੋਪਾ ਵੱੜ ਦੇ ਵਿੱਚ ਜੰਮੂ ਜਿਵੇਂ ਹੋਇਆ ਸੀ ਹਾਥ ਉਸ ਸਮੇਂ ਸਾਹਮਣੇ ਸਾਹਮਣੇ ਟੱਕਰ ਹੋ ਗਈ ਸੀ ਉਕਰਵਾਦਿਆਂ ਨਾਲ ਤੇ ਉਸ ਤੋਂ ਬਾਅਦ ਜਿਹੜੇ ਆ ਤਾਂ ਹੁਣ ਅਗਨੀਵੀਰ ਦੀ ਭਗਤੀ ਆ ਜੀ ਤੇ ਪਹਿਲਾਂ ਜਿਹੜੇ ਆ ਫੌਜੀਆਂ ਨੂੰ ਜ਼ਿਆਦਾ ਸਨ ਸੂਲਤਾਂ ਕਹਲੋ ਮਿਲਦੀਆਂ ਸੀ ਤੇ ਹੁਣ ਨੌਜਵਾਨਾਂ ਦਾ ਗਰੇਜ ਵੀ ਕਿਤੇ ਉਸੇ ਸਮੇਂ ਦੇ ਹਿਸਾਬ ਨਾਲ ਜਿਹੜਾ ਬਦਲਾਅ ਆਇਆ ਕਿਸ ਤਰ੍ਹਾਂ ਦੇਖਦੇ ਨਹੀਂ ਮੈਨੂੰ ਵਧੀਆ ਨਹੀਂ ਲੱਗਿਆ ਮੈਂ ਇਸ ਬੋਲਦਾਨ ਨੂੰ ਬਿਲਕੁਲ ਚੰਗਾ ਨਹੀਂ ਸਮਝਦਾ ਕਿਉਂਕਿ ਜੇ ਚਲੋ ਠੀਕ ਹੈ ਮੈਂ ਇਹ ਕਹਣਾ ਵੀ ਜਿਹੜੀਆਂ ਸਹੂਲਤਾਂ ਨੇ ਪੂਰੀਆਂ ਆਮ ਸਾਨੂੰ ਜਿਵੇਂ ਸਮੋਂ ਲੋ ਪਹਿਲਾਂ ਚਪਾਈਆਂ ਨੂੰ ਮਿਲਦੀ ਆ ਸਾਡੇ ਨੂੰ ਫੌਜੀਆ ਨੂੰ ਉਹ ਵੀ ਮਿਲਣੀਆਂ ਚਾਹੀਦੀਆਂ ਠੀਕ ਹੈ ਪਰ 4 ਸਾਲ ਲਾ ਕੇ ਬੱਚਾ ਕੀ ਕਰੂਗਾ ਬੱਚੇ ਨੂੰ ਪੂਰੀ ਨੌਕਰੀ ਮਿਲਣੀ ਚਾਹੀਦੀ ਹੈ ਪੂਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ ਜੇ ਇਹਨਾਂ ਨੇ 4 ਸਾਲ ਵੀ ਰੱਖਾਂ ਦੀ ਫਿਰ ਉਹਨੂੰ ਘਟੋ-ਘਟ ਫੈਲਸਨ ਤਾਂ ਹੋਣੀ ਚਾਹੀਦੀ ਉਹ ਕਿੱਥੇ ਧੱਕੇ ਤੋਂ ਸ਼ਾਹਤਾਂ ਨੂੰ ਕਿਸ ਤਰ੍ਹਾਂ ਦੇ ਦੇ ਨੌਜਵਾਨਾਂ ਤੁਹਾਡੇ ਬੇਟੇ ਨੇ ਵੀ ਸ਼ਹਾਦਤ ਦਿੱਤੀ ਅੱਜ ਇੱਕ ਹੋਰ ਲਾਕੇ ਦਾ ਇਹ ਵੀ ਸਾਰੇ ਦੇਖਦਾ ਦੁੱਖ ਹੈ ਹਾਂਜੀ ਇਹ ਰਾਮਗੜ੍ਹ ਦਾ ਸਾਡੇ ਕੋਲ ਹੀ ਬੱਚਾ ਹੀ ਬੜਾ ਮੜਾ ਸਾਉਤੀ ਬੜਾ ਹੌਣਹਾਰ ਤੇ ਬੱਚਾ ਤੇ ਠੀਕ ਹੈ ਜੀ ਦੁੱਖ ਤਾਂ ਬਹੁਤ ਜ਼ਿਆਦਾ ਪਰ ਸਾਨੂੰ ਫਕਰ ਵੀ ਹੈ ਇਹਨਾਂ ਦੇ ਬੱਚਾਂ ਦਾ ਵੀ ਇਹ ਸ਼ਹੀਦ ਹੋ ਗਏ ਦੇਸ਼ ਲਈ ਤੇ ਪਰ ਇਹ ਹੀ ਕਹਿੰਦੇ ਆ ਅਸੀਂ ਸਰਕਾਰਾਂ ਨੂੰ ਵੀ ਇਹ ਤਾਂ ਬਹੁਤ ਜ਼ਿਆਦਾ ਗਰੀਬ ਹੈ ਵਿਚਾਰਾ ਵੀ ਇਹਨੂੰ ਪੂਰਾ ਹੱਕ ਮਿਲਣਾ ਚਾਹੀਦਾ ਜਿਸ ਤਰ੍ਹਾਂ ਸ਼ਹਾਦਤ ਲੈ ਕੇ ਤੁਹਾਡੇ ਬੇਟੇ ਸ਼ਾਹਦੂ ਦੇ ਪਿੰਡ ਵਿੱਚ ਕਿਹੜੀ ਕਿਹੜੀ ਯਾਦਗਾਰ ਸਰਕਾਰ ਨੇ ਬਣਾਈ ਉਸ ਨੂੰ ਸਾਨੂੰ ਸਹੂਲਤਾਂ ਮਿਲੀਆਂ ਸੀ ਸਮੋਂ ਲੋ ਉਸ ਟਾਂਡ 60 ਲੱਖ ਰੁਪਏ ਮਿਲੇ ਯਾਦਗਾਰ ਦੇ ਤੌਰ ਤੇ ਕੀ ਕੀ ਬਣਾਇਆ ਯਾਦਗਾਰ ਦੇ ਤੌਰ ਤੇ ਮਿਲੇ ਤੀ ਮੇਰਾ ਮੁੰਡਾ ਇੱਕ ਸਮੋਂ ਲੋ ਤੁਸੀਂ ਸਕੂਲ ਦਾ ਨਾਮ ਮਿਲ ਗਿਆ ਤੀ ਇੱਕ ਬੁੱਤ ਲੱਗ ਗਿਆ ਤੀ ਤੇ ਬਾਕੀ ਕਿਹਾ ਤੀ ਗੈਂ ਏਜੰਸੀ ਵੀ ਕੁਛ ਨਹੀਂ ਗੈਂ ਏਜੰਸੀ ਦਿੱਤੀ ਨਾ ਕੋਈ ਪੁਲਾੜ ਦੁੱਤਾ ਕੁਛ ਅਜੇ ਚੱਕਰ ਫੇਰੀ ਜਨਾ ਮੈਂ ਬਿਲਕੁਲ ਨਹੀਂ ਕੀਤਾ ਮੈਂ ਇੱਕ ਮੇਰੇ ਬੇਟੇ ਨੂੰ ਨੌਕਰੀ ਮਿਲ ਗਈ ਸੀ ਸਖੇਪੁਰ ਦੇ ਵਿੱਚ ਤੇ ਲੱਗਦਾ ਜਿਵੇਂ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਸ਼ਹੀਦ ਪਰਿਵਾਰ ਨਾਲ ਹਮੇਸ਼ਾ ਖੜੇ ਰਹੇ ਨੇ ਪੂਰਾ ਨਹੀਂ ਉਤੋ ਦੇ ਸ਼ਹੀਦ ਪਰਵਾਰ ਦੇ ਬਰਾਬਰ ਨਹੀਂ ਖੜਦੇ ਇੱਕ ਸਿਰਫ ਇੰਨਾ ਕ ਜਦੋਂ ਠੀਕ ਹੈ ਵੀ ਸ਼ਹੀਦ ਹੋ ਗਿਆ ਉਹ ਮੇਨਾ ਕੋ ਪੁੱਛ ਗਏਛ ਹੈਗੀ ਆ ਉਦੋਂ ਬਾਅਦ ਤੁਹਾਨੂੰ ਪੁੱਛਣਾ ਵੀ ਨਹੀਂ ਉਹਨਾਂ ਇੱਕ ਸਿਸਟਮ ਨੂੰ ਸੁਧਾਰਨ ਲਈ ਕੀ ਮੰਗ ਕਰਦੇ ਨੇ ਸਰਕਾਰ ਤੋਂ ਅਸੀਂ ਤਾਂ ਮੰਗ ਕਰਦੇ ਆ ਵੀ ਜਿਵੇਂ ਆਮ ਜਵਾਹੀਆਂ ਦੇ ਲਈ ਹੁੰਦੀ ਹੈ ਸਾਰੀ ਮੰਗ ਹੋਣੀ ਚਾਹੀਦੀ ਜਿਹੜੀਆਂ ਤੁਸੀਂ ਸਰਕਾਰ 'ਚ ਮੰਗਾ ਕਰਦੇ ਹੁੰਦੇ ਆ ਵੀ ਸਾਨੂੰ ਲੀਡਰ ਕਹਿ ਦਿੰਦੇ ਨੇ ਵੀ ਹਾਂ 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 ਉਹ ਮੰਗਾਂ ਉੱਤੇ ਪੂਰੇ ਉਤਰਨਾ ਚਾਹੀਦਾ ਸਾਡੀਆਂ ਤਾਂ ਇਹੀ ਮੰਗਾਂ ਨੇ ਵੀ ਸਾਡੇ ਚਲੋ ਬੱਚੇ ਹੋ ਜਾਂਦੇ ਨੇ ਦੇ ਦੇਸ ਲਈ ਅਸੀਂ ਕਹਿੰਦੇ ਆ ਠੀਕ ਆ ਬਹੁਤ ਸਨ ਖੁਸ਼ੀ ਹੈ ਪਰ ਉਹ ਵਹਿਦਿਆਂ ਤੇ ਪੂਰੇ ਉਤਰਦੇ ਨਹੀਂ ਜੀ ਜਿਹੜੇ ਅਜੇ ਕੁਮਾਰ ਅਗਨੀਵੀਰ ਜਿਵੇਂਗੇ ਸਾਡੇ ਖੰਨੇ ਦੇ ਰਾਮਗੜ੍ਹ ਸਰਦਾਰਾਂ ਦੇ ਉਹਨਾਂ ਦੀ ਸ਼ਹਾਦਤ ਦਾ ਸਾਨੂੰ ਪਹਿਲਾਂ ਤਾਂ ਉਹਨਾਂ ਦੀ ਸ਼ਾਦਨ ਨੂੰ ਪ੍ਰਣਾਮ ਹੈ ਇਸ ਦੇ ਨਾਲ ਹੀ ਬਹੁਤ ਹੀ ਦੁਖ ਦੀ ਘੜੀ ਹੈ ਜੀ ਉਹਨਾਂ ਦੀ ਫੈਮਿਲੀ ਲਈ ਬਹੁਤ ਹੀ 23 ਸਾਲ ਦਾ ਲੜਕਾ ਜਿਹਨੇ ਬੜੀ ਉਮੀਦਾਂ ਨਾਲ ਫੌਜ ਜੁਆਇਨ ਕੀਤੀ ਸੀਗੀ 2022 ਚ ਔਰ ਬੜੀ ਹੰਬਲ ਬੈਕਗ੍ਰਾਉਂਡ ਤੇ ਉਹਨਾਂ ਦੀ ਸਿਸਟਰਸ ਵਗੈਰਾ ਦਾ ਵੀ ਮੈਂ ਦੇਖਿਆ ਇਟ ਇਜ਼ ਅ ਬਹੁਤ ਹੀ ਦੁਖ ਦੀ ਘੜੀ ਹੈ ਬਟ ਇਸ ਦੇ ਨਾਲ ਹੀ ਸਾਡੇ ਖੰਨਾ ਜ਼ਿਲ੍ਹੇ ਦਾ ਸਿਗਾ ਜਿਹੜਾ ਸ਼ਹੀਦ ਹੈ ਸਾਨੂੰ ਉਹਨਾਂ ਨੂੰ ਸ਼ਹਾਦਤ ਨੂੰ ਪ੍ਰਣਾਮ ਹੈ ਔਰ ਇਸ ਦਿਨ ਆਲੀ ਅਸੀਂ ਖੰਨਾ ਦੇ ਵੀਂਗ ਐਸਐਸਪੀ ਜੋ ਵੀ ਸਾਡੇ ਵੱਲੋਂ ਕੋਆਪਰੇਸ਼ਨ ਦੀ ਲੋੜ ਹੈ ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਸਾਥੀ ਨਾਲ ਖੜੇ ਹਾਂ ਜੀ ਤੁਹਾਡੇ ਡਿਸਟ੍ਰਿਕਟ ਦੇ ਪਿੰਡਾ ਜੀ ਇਹ ਤੇ ਪਰਿਵਾਰ ਨੂੰ ਇਦਾਂ ਲੱਗ ਰਿਹਾ ਕਿ ਤੁਹਾਡਾ ਇਹ ਨੌਚੰਮ ਚੱਲੇਗਾ ਕਿ ਇਨਫਿਊਚਰ ਆ ਮਾਤਾ ਬਤਾਇ ਤੇ ਬਣਨੀ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕੋਆਪਰੇਸ਼ਨ ਇਨਫਿਊਚਰ ਹੋਊਗੀ ਤੁਹਾਡਾ ਸਾਡੀ ਅ ਕੱਲ ਡੀਐਸਪੀ ਸਾਹਿਬ ਵੀ ਇਮੀਡੀਏਟਲੀ ਫੈਮਿਲੀ ਨਾਲ ਉਹਨਾਂ ਦਾ ਟਾਈਪ ਹੋ ਗਿਆ ਸੀਗਾ ਔਰ ਪੁਲਿਸ ਨਾਲ ਜੀ ਪੂਰੀ ਸਾਡੀ ਜੋ ਵੀ ਐਡਮਿਨਿਸਟ੍ਰੇਟਿਵਲੀ ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਅਸੀਂ ਕਰਾਂਗੇ ਨਾਲ ਹੀ ਸੀਐਮ ਸਾਹਿਬ ਦੀ ਜੋ ਡਾਇਰੈਕਸ਼ਨਸ ਹੈ ਉਹਨਾਂ ਵੱਲੋਂ ਵੀ ਸਾਨੂੰ ਇਹ ਹਦਾਇਤਾਂ ਹੈ ਮੈਨੂੰ ਵੀ ਓਡੀਸੀ ਮੈਡਮ ਨੂੰ ਵੀ ਕਿ ਅਸੀਂ ਪੂਰੇ ਉਹਨਾਂ ਦੇ ਨਾਲ ਖੜੇ ਹਾਂ ਜਿਸ ਤਰ੍ਹਾਂ ਵੀ ਸਹਾਇਤਾ ਜਿੰਨੀ ਵੱਤਵਤ ਅਸੀਂ ਐਡਮਿਨਿਸਟ੍ਰੇਟਿਵਲੀ ਦੇਣੀ ਹੈ ਅਸੀਂ ਦੇਵਾਂਗੇ ਇਸ ਮਹਾਨ ਸ਼ਹੀਦ ਦਾ ਸਨਮਾਨ ਰਵੰਕਰਨ ਦੇਸ਼ਾਧਾਂਜਲੀ ਦੇ ਨਾਂ ਹੀ ਲੱਗੇ ਹੈ ਜੋ ਉੱਥੇ ਹੈ। ਬੇਸ਼ਕੀ ਰੱਖੇ ਦੇ ਵਿੱਚ ਸ਼ਹੀਦ ਮੋਬੈਨ ਇਹ ਅਸੀਂ ਇੱਕ ਪਾਸੋਂ ਸਰਕਾਰ ਦੀ ਤਰਫੋਂ ਅਤੇ ਵੱਲੋਂ ਉਸ ਮਹਾਨ ਸ਼ਹੀਦ ਆਤਮਾ ਨੂੰ ਸ਼ਰਧਾਂਜਲੀ ਦਿੰਦੇ ਹਨ ਨਮਨ ਕਰਦੇ ਹੈ। ਤੇ ਉਹਨਾਂ ਦੇ ਪਰਿਵਾਰ ਦੇ ਨਾਲ ਹਰ ਪੱਖੋਂ ਇੱਕ ਪਰਿਵਾਰ ਦੀ ਤਰ੍ਹਾਂ ਨਾਲ ਸਾਥ ਖੜੇ ਹੋਣ ਦੀ ਇੱਕ ਸ਼ਪਤ ਵੀ ਲਹੇ। ਕੁਝ ਪਰਿਵਾਰ ਦੇ ਲਈ ਜਾਂ ਕੰਪਨਸੇਸ਼ਨ ਲਈ ਕੋਈ ਮੈਸੇਜ ਆਇਆ ਪਰ ਗੌਰਮੈਂਟ ਫੌਸਟਿੰਗ ਜੀ ਦਾ ਪੈਗਮੇ ਬਿਲਕੁਲ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਜੋ ਬਣਦੀ ਮਾਨ ਸਨਮਾਨ ਮਦਦ ਸ਼ਹੀਦ ਪਰਿਵਾਰ ਨੂੰ ਦਿੱਤੇ ਆਏ ਸਰਕਾਰੀ ਉਹ ਸਾਰਾ ਦਿੱਤਾ ਜਾ ਰਿਹਾ ਹੈ। ਇਸ ਕਰਨਾ ਪਰਿਵਾਰ ਦੀ ਇੱਕ ਮੰਗ ਹੈ ਕਿ ਨੂੰਨਾਂ ਦਾ ਕੋਈ ਵੇਟ ਨਹੀਂ ਹੈ ਤੇ ਬਗਰ ਮਾਵਾਬ ਨੇ ਇੰਨੀ ਇੱਕ ਬੇਟੀ ਪੀਏ ਕਰਦੇ ਉਹਨਾਂ ਨੂੰ ਨੌਕਰੀ ਦੀ ਮੰਗ ਕੀਤੀ ਜਾ ਰਹੀ ਹੈ। ਪਰਿਵਾਰ ਦੇ ਉਹਨਾਂ ਤਿੰਨ ਬੇਟੀਆਂ ਇੱਥੇ ਤੁਹਾਡੇ ਸਾਹਮਣੇ ਖੜੀਆਂ ਨੇ। ਪਰਿਵਾਰ ਦੇ ਹਰ ਪੱਖੋਂ ਅਸੀਂ ਮਦਦ ਕਰਾਂਗੇ ਉਹਨਾਂ ਦੀ ਪੜਾਈ ਵਿਖਾਈ ਹਰ ਚੀਜ਼ ਅਸੀਂ ਕਰਾਂਗੇ ਜੀ ਆਪੇ ਆਉਣ ਦਾ ਤੁਹਾਨੂੰ ਜਿੰਨਾ ਟਾਈਮ ਲੱਗੇ ਤੁਸੀਂ ਬੋਲੋ ਹਾਂ ਅਸੀਂ ਆਪਾਂ ਤੁਹਾਨੂੰ ਪਾਸ ਕਰ ਦੇ ਹੈ ਕਿਆ ਹੋਇਆ ਹੈ ਆਣਗੇ ਜ਼ਰੂਰ ਕਿ ਉਹ ਅਸੀਂ ਜਿਵੇਂ ਸਾਨੂੰ ਟਾਈਮ ਕੰਫਰਮ ਹੁੰਦਾ ਹੈ ਅਸੀਂ